ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਵੱਜ ਗਏ ਸ਼ਾਮ ਦੇ ਚਾਰ, ਸਾਢੇ ਚਾਰ, ਸਾਢੇ ਚਾਰ ਹੋ ਗਏ ਬਾਈ। ਤੇ ਚੱਲੀਏ ਖੇਤਾਂ ਵੱਲ ਨੂੰ, ਗੇੜਾ ਗੂੜਾ ਮਾਰ ਕੇ ਆਈਏ, ਸਵੇਰ ਤੋਂ ਮਾਰ ਗਏ ਤੇ ਤੇ ਬਾਕੀ ਲਾਈਟ ਹੁਣ ਆਈ ਆ। ਕੱਲ ਵੀ ਨਹੀਂ ਆਈ ਨਾ ਲਾਈਟ ਨਾ?
ਕੱਲ ਨਹੀਂ ਆਇਆ।
ਕੱਲ ਨਹੀਂ ਆਈ, ਅੱਜ ਆਈ ਆ। ਦੇਖਦੇ ਆ ਬਾਅਦ ਘਾਟ ਹੈ, ਅੱਬਲ ਮਾ ਤਾਂ ਹੈ ਨਹੀਂ, ਮੀਂਹ ਪੈ ਲਿਆ। ਤੇ ਬਾਕੀ ਦੇਖਦੇ ਆ ਉੱਧਰ ਜਾ ਕੇ ਹੁਣ ਕਿਆ ਸੀਨ ਆ। ਹਾਂਜੀ, ਲਓ ਜੀ, ਇਹ ਕਿਆ ਸੀਨ ਆ ਮਾਸੜ?
ਹੂੰ
ਹੋਰ ਜੀ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੂੰ ਇਹ ਕਿਆ ਸੀਨ ਹੈ? ਤੂੰ ਪੰਜਵਾਂ ਦਾ ਲੜਾ ਕੇ।
ਇਹਨੂੰ ਆਇਆ ਵੀ ਸ਼ਾਮ ਆ ਜਾਣੀ ਆ, ਕੰਮ ਨਿਬੇੜਦਾ, ਡੰਗਰ ਹੈ ਜ਼ਿਆਦਾ।
ਅੱਛਾ, ਹਾਂ, ਫਿਰ ਇਹਨੇ ਚੋਣੇ ਵੀ ਆ।
ਜੇ ਖੋਲ ਬੰਨ ਫਿਰ ਤਾਂ ਇਹੀ ਕੰਮ ਪਰ ਰਹਿ ਬੰਦਾ। ਜਿਹੜੇ ਹਿਸਾਬ ਨਾਲ ਡੰਗਰ, ਇੱਕ ਬੰਦਾ ਡੰਗਰਾਂ ਬਾਰੇ ਚਾਹੀਦਾ, ਸਮਝਿਆ?
ਹੂੰ ਬੰਦਾ ਹੈਗਾ ਇਹਦੇ ਕੋਲ, ਕੱਖ ਲੈਣ ਗਿਆ ਕੋਣ
ਹਾਂ, ਕਿਹੜਾ?
ਹੈ ਨਹੀਂ ਇਹਦੇ ਕੋਲ ਕੋਈ।
ਮੈਂ ਤਾਂ ਨਹੀਂ ਕਹਿੰਦਾ ਵੀ ਹੋਣਾ।
ਅਰੇੜਾ ਤਾਂ ਖੜਾ।
ਹੂੰ ਆਹ ਵੱਡੇ ਵੇ ਕੱਖ ਮਸ਼ੀਨ ਤਾਂ ਐ ਬਣਾਈ ਜਿੱਦਾਂ ਕਦੇ ਟੋਕਾ ਟੋਕਾ ਹੁੰਦਾ, ਅੰਕਲ ਖੰਬਰ ਵੀ ਲੈ ਹੈ
ਹੂੰ ਵਾਹ ਜੀ ਵਾਹ, ਮਾਸੜਾ ਇਹ ਤਾਂ ਹੈ। ਮਾਸੜਾ ਉਹ ਥੱਲੇ ਇਹਨਾਂ ਨੇ ਪੈਰ ਫਸਾਏ ਕੇ ਕਰਿਆ ਪਿਆ ਨਾ।
ਟੋਕਾ ਸਿੱਧੇ ਪੈਰ ਨਹੀਂ ਵਸਾਏ ਵੀ ਥੱਲੇ ਹੋਰ ਗੱਡਿਆ, ਫਿਰ ਲੋਹਾ ਗਲ ਜਾਂਦੇ ਪੈਰ।
ਹਾਂ ਹਾਂ
ਦੁਬਾਰੇ ਵੈਲਡਿੰਗ ਕਰਕੇ ਫਿਰ ਸਿਸਟਮ ਬਣਾਇਆ ਵਾ ਇਹਨਾਂ ਨੇ, ਖੁੱਲ੍ਹ ਨਹੀਂ ਕਰ ਲਈ ਉੱਪਰ ਤੇ, ਜਦ ਮਰਜੀ ਖੋਲ ਲੈ, ਲੱਗ ਗੱਡ ਤੋਂ ਲੱਗ ਪੱਕਾ ਸੀਮੈਂਟ ਚ ਸੀਮੈਂਟ ਵਾਲਾ ਜੇ ਕੱਚਾ ਕੰਮ ਹੁੰਦਾ ਫਿਰ।
ਹਾਂ, ਜਾਂ ਮਰਜ਼ੀ ਖੋਲ ਲਾ। ਹੂੰ ਹੂੰ ਜੇ ਮਸ਼ੀ ਜੇ ਜੇ ਮਸ਼ੀਨ ਬਦਲਣੀ ਆ ਜਾਂ ਮਰਜ਼ੀ ਬਦਲ ਲਾ, ਨਟ ਖੋਲ ਕੇ।
ਹਾਂ ਯਾਰ ਮਰਜੀ ਕਰ। ਹੂੰ
ਆਹ ਸੀਨ ਤਾਂ ਹੈਗਾ।
ਤੇ ਮੈਂ ਸੰਨਾ ਹੁੰਦਾ ਕਿ ਉਹ ਹੱਥ 'ਤੇ ਕਿਆ
ਹਾਂ, ਉਹ ਹਾਂ, ਉਹ ਆ ਗੋਹਾ ਜਦੇਦਾਰ ਦਿੰਦਾ ਉਹ।
ਅੱਛਾ, ਹਥਿਆਰ ਲੈ ਕੇ ਆਇਆ
ਹਾਂ ਹਾਂ,
ਲੋ ਬਈ, ਧਾਨ ਵਾਲੀ ਸਾਈ ਦੇਣ ਆਇਆ ਕਾਲਾ। ਕਾਲਾ ਹਲੇ ਨੇੜੇ ਨਹੀਂ ਆਉਂਦਾ ਹੈਗਾ।
ਕਾਲਾ ਤਾਂ ਕਹਿੰਦਾ ਰਿਪੇਅਰ ਕਰਨੀ ਆ ਬਈ।
ਹੂੰ
ਤਾਂ ਨਿਸਰ ਲੱਗੇ ਬਾਈ।
ਧਾਨ ਨਿਸਣ ਲੱਗ ਗਏ, ਰਿਪੇਅਰ ਹੁਣ ਕਦ ਕਰਨੀ ਹੈ ਜੀ ਇਹਦੇ
ਹਾਂ, ਤੁਹਾਨੂੰ ਪਤਾ ਫਿਰ ਬੰਦੇ ਹੋਟਲ ਜਾਂਦੇ ਆ ਟੈਂਕਾਂ ਜਾ ਕੇ।
ਚੱਲ ਜਾਂਦੇ ਆ।
ਹਾਂ
ਹੁਣ ਤਰੀਕ ਲਿਖਾ ਦੇਣੀ ਇਹਦੇ ਕੋਲ ਅਸੀਂ।
ਹੂੰ ਹਰ ਅੱਜ ਗਿਆ ਅਗਸਤ, ਸਤੰਬਰ, ਸਤੰਬਰ ਦੇ ਐਂਡ ਚ ਵੱਢਣ ਲੱਗ ਜਾਂਦੇ।
ਹਾਂ,
ਪੰਜ ਅਕਤੂਬਰ,
ਬਾਹਰ ਅਕਤੂਬਰ ਚੜ੍ਹਦੇ ਜੇ।
ਅਕਤੂਬਰ।
ਹੂੰ ਜਿਹੜੇ ਹਿਸਾਬ ਆਪਾਂ ਲੱਗੇ ਹੁਣ ਆਈ ਬੈਡ ਅਕਤੂਬਰ ਚੜ੍ਹਦੀ ਆ ਜਾਣੀ ਹੈ।
ਹੂੰ
ਪ੍ਰਧਾਨ ਵਾਲੀ ਹੋਰ ਵੀ ਪਹਿਲਾਂ ਆ ਜਾਣੀ ਛੱਬੀ ਨਸਰੀ ਵੀ ਮੁੜ ਕੇ ਥੱਲੇ ਨੂੰ।
ਹਾਂ, ਮਾਰ ਕੁਕੜੀਆਂ
ਕੁੱਕੜੀਆਂ ਹੁਣ ਤੇਰੇ ਸਾਹਮਣੇ ਭੁੰਨੀਆਂ ਨਹੀਂ ਹੈਗੀਆਂ। ਤੁਸੀਂ ਜਦ ਤੱਕ ਤੁਹਾਡੀ ਸਪੀਡ ਹੋਰ, ਅਸੀਂ ਹੁਣ ਆਰਾਮ ਗਾਣੀ ਆ।
ਨਹੀਂ ਨਾ ਮਕਾਤੀ ਮੈਂ ਉਹ ਕਹਿਣਾ ਇਹ ਚੱਲ। ਹਾਂ
ਕਾਲੇ ਦਾ ਫੋਨ ਚੱਲੀ ਗਿਆ, ਇਹਨੂੰ ਕਹਿੰਦਾ ਮੇਰੇ ਨੂੰ ਪੱਕੇ ਰੱਖਿਓ, ਤਾਂ ਇਹਨੇ ਲੈ ਕੇ ਆਇਆ, ਉਹਨਾਂ ਨੇ ਠੰਡੀਆਂ ਹੋ ਜਾਣਾ
ਹਾਂ ਹੂੰ ਅੱਛਾ, ਉਹ ਉਹ ਪਈਆਂ।
ਉਹ ਰੱਖਿਆ ਮੈਂ ਉੱਪਰ,
ਹੂੰ
ਉਹਦੇ ਕੋਲੇ ਜਾਇਆ ਮਾੜਾ ਜਿਹਾ।
ਹਾਂ, ਉਹ ਕੋਲੇ ਜਾ ਕੇ ਆਵਾਂ, ਐ ਨਹੀਂ ਗੱਲ ਬਣਨੀ।
ਖੁੰਝੇ 'ਚ ਲੱਗਿਆ ਵਾ ਤੂੰ ਤਾਂ, ਖੁੰਝੇ 'ਚ ਲੱਗਿਆ ਪਿਆ।
ਹੈ। ਇਹ ਆਪਣੀ ਟੈਂਕੀ ਅੱਛੀ ਹੈ ਤਜਰਬਾ ਹੀ ਸਾਰੇ ਇੱਥੇ ਨਜ਼ਾਰਾ।
ਅੱਛਾ, ਮੈਂ ਕਿਹਾ ਬਾਈ ਬੰਦੇ ਦੇ ਦਰਸ਼ਨ ਕਰ ਆਈਏ, ਬੰਦੇ ਨੇ ਤਾਂ ਨਹੀਂ ਦਰਸ਼ਨ ਦੇਣੇ।
ਹਾਂ, ਉਹ ਯਾਰ ਬੰਦਾ ਨਹੀਂ ਹੈਗਾ ਕੋਈ ਵੀ, ਹੁਣ ਕਿਆ ਕਰੀਏ।
ਅੱਛਾ,
ਫੇਰ ਤਾਂ ਮੋਟਰਾਂ ਮੋਟਰਾਂ ਖੇਤਾਂ ਖੁੱਤਰ ਕਹਿੰਦੇ ਲੰਘ ਜਾਂਦਾ ਵੀ ਇਹ ਤਾਂ ਹੈ ਹੱਥ।
ਹੂੰ, ਹਾਂ ਜਗਾੜ ਲੋਟ ਆ ਯਾਰ, ਹਾਂ ਜਗਾੜ ਲੋਟ ਆ।
ਹਾਂ, ਇਹ ਨਜ਼ਾਰਾ ਬਹੁਤ ਆ।
ਹਾਂ, ਕਾਤੇ ਹੁਣ ਇਹ ਦਿਨਾਂ 'ਚ ਮੱਛਰ ਮੁੱਛਰ ਕਰਕੇ ਲਿਬੜਦੀਆਂ ਬਹੁਤ ਆ।
ਉਹ ਬਸ ਇੱਕ ਟਾਈਮ ਲਾਈ ਦੀਆਂ ਅੰਦਰ ਦੇ ਗੱਡੀਆਂ, ਇਹ ਅੰਦਰ ਦੇ ਗੱਡੀਆਂ ਇਹ ਸਾਰੀਆਂ।
ਅੱਛਾ ਅੱਛਾ ਅੱਛਾ। ਹੂੰ, ਮੈਂ ਕਹਿੰਦਾ ਤੁਹਾਡੇ ਦੋ ਇਹ ਘਰਾਂ ਦੇ ਆ, ਇੱਕ ਤਾਂ ਟੈਂਕੀ ਆ ਨਾ ਬਸ ਹੁਣ, ਬਾਕੀ ਸਭ।
ਹਾਂ, ਨਜ਼ਾਰਾ ਯਾਰ ਹੁਣ ਤਾਂ ਇੱਕ ਟਾਈਮ ਪਰਾਏ ਦਾ ਮੋਟਰ ਹੈ ਆਪਣੀ।
ਮੈਂ ਕਹਿੰਦਾ ਜੀ ਠੰਡਾ ਰਹਿੰਦਾ ਹੋਣਾ ਪਾਣੀ ਦੁਨੀਆ 'ਚ ਤਾਂ।
ਹਾਂ ਹਾਂ, ਦੇਖ ਲੈ,
ਹਾਂ, ਠੰਡਾ ਪਿਆ।
ਇੱਕ ਹੋਰ ਹੈ ਮੋਟਰ ਹੁਣ ਆਪਣੀ ਡੇਢ ਦੀ ਸਿੰਗਲ ਫੇਸ ਆ, ਦੇਖ ਲੈ ਨਾਲਾ ਜਿਹਾ ਉਹ ਤਿੰਨ ਪਾਸੇ ਪਾਣੀ ਜਾਂਦਾ, ਉਧਰ ਵੀ ਬੱਚਾ ਹੈਗਾ।
ਹੂੰ, ਅੱਛਾ ਅੱਛਾ।
ਉੱਥੇ ਪਾਣੀ ਯਾਰ ਨਹਾਉਣੇ ਨੂੰ ਠੀਕ ਆ, ਮੁੜ ਕੇ ਆਪਣਾ ਭਰ ਕੇ ਇੱਕ ਵਾਰ ਬੰਦ ਕਰ
ਮਾਸੜ ਕਹਿੰਦਾ ਸਾਈ ਦੀ ਇਹ ਤਾਂ ਉਹਨਾਂ ਦੀ ਪੰਜ ਅਕਤੂਬਰ ਭਾਈ, ਪੰਜ ਅਕਤੂਬਰ ਨੂੰ ਵੱਢਣੀ ਆ।
ਉੱਤੇ ਆ
ਮਾਸੜ ਨੇ ਨਾਮ ਲਾਇਆ ਹੋਇਆ।
ਲਾ ਲਿਆ।
ਹਾਂ
ਲੇਟ ਫੇਟ ਨਾ ਕਰੇ ਬਾਈ।
ਹਾਂ, ਪੁੱਛ ਲਾ ਪੰਜ ਅਕਤੂਬਰ।
ਹੈ ਮੇਰੇ ਜਿਹਨੂੰ ਮੇਰੀ ਕਿੱਥੇ ਵੱਧ ਹੋਣੀ ਹੈ?
ਹਾਂ, ਤੈਂ ਵੱਢਣੀ ਚਾਰ ਅਕਤੂਬਰ ਨੂੰ, ਤੈਂ ਵੱਢਣੀ ਚਾਰ ਅਕਤੂਬਰ ਨੂੰ।
ਮੇਰੀ ਤਾਂ ਦਸ ਹੈ, ਮੇਰੀ ਤਾਂ ਦਸ ਲੇਟ ਆਉਣੀ ਹੈ। ਆਪਣਾ ਗੈਸ ਠੀਕ ਕਰ ਲੈ ਵੀਰੇ।
ਹਾਂ, ਨਾ ਨਾ, ਪੰਜ ਅਕਤੂਬਰ ਨੂੰ।
ਹੈਂ,
ਚੱਲ ਮਾਸੜ ਦੀ ਮੇਰੀ ਵੱਢਣੀ।
ਹਾਂ, ਮੇਰੀ ਦਸ ਹੈ, ਉਹ ਲੇਟ ਆਊਗੀ।
ਉਹ ਯਾਰ ਬਿੰਦਰ ਨਾਲ ਦੀ ਇੱਕ ਦਸ ਆ, ਉਹ ਨਿਸਰਨੇ ਨੂੰ ਤਿਆਰ ਖੜੀ ਆ। ਇਹ ਉੱਤੋਂ ਮੱਤੋਂ ਦਾ ਫਰਕ ਆ ਨਾ ਕੋਈ।
ਆਹੋ ਐ ਤਾਂ ਹੈ, ਟਾਈਮ ਲੈ ਲੈਣਾ ਫਿਰ ਵੀ। ਹੁਣ ਮੇਰੀ ਲੱਗੀ ਵੀ ਬਿੰਦਰ ਨਾਲ ਤੇ ਘੱਟੋ ਘੱਟ ਦਸ ਬਾਰਾਂ ਦਿਨ ਪੰਦਰਾਂ ਬਾਅਦ ਹੈ।
ਹਾਂ
ਹੈ ਪਨੀਰੀ ਪਨੀਰੀ ਲੇਟ ਲੱਗੀ ਹੈ ਬਾਈ। ਇਹ ਇਹ ਵਾਲੀ ਲੇਟ ਦੀ ਜਿਹੜੀ ਇੱਧਰ ਬੀਜੀ ਵੀ ਖੂਹ ਕਣੀ, ਉਹ ਮੇਰੀ ਸਭ ਤੋਂ ਪਹਿਲਾਂ ਦੀ।
ਅੱਛਾ,
ਹਾਂ, ਇਹ ਲੇਟ ਤੀ ਇਹਦਾ ਮੈਂ ਆਲੇ ਦਾ। ਹਾਂ ਹਾਂ, ਹੇਠਲੇ ਖੇਤ ਤੇਰੇ ਬਰਾਬਰ ਆ ਜੂਗੀ, ਸਹੀ ਗੱਲ ਹੈ। ਹਾਂ,
ਮਾੜਾ ਊਂ ਥੋੜੀ ਦਾ ਉਹੀ ਗੱਲਾਂ ਤੇਰੀਆਂ।
ਯਾਰ ਅਸੀਂ ਅਸੀਂ ਦੇਖਦੇ ਰਹਿੰਦੇ ਆ, ਤੈਂ ਤਾਂ ਕਦੇ ਬਲੌਗ ਪਾਏ ਨੇ, ਮੈਂ ਦਸ ਵਾਰ ਦਿਖਾਤੀ ਜੀ ਵੀ ਆ ਮੇਰੇ ਗਏ ਲਾਉਣੀ ਇੱਥੋਂ ਰਸਤਾ।
ਟਾਈਮ ਟਾਈਮ
ਹਾਂ,
ਆਰਮੀ ਵਾਲੇ ਵਾਂਗੂ ਸਾਰਾ ਨਕਸ਼ਾ ਬਣਾਈ ਬੈਠਾ।
ਟਾਈਮ ਹੀ ਨਹੀਂ ਹੈਗਾ ਯਾਰ, ਬਸ ਕਿਆ ਕਰੀਏ।
ਹਾਂ
ਨਹੀਂ ਤਾਂ ਅੱਜ ਕੱਲ੍ਹ ਸਪਰੇਹਾਂ ਹੈਗੇ ਪਕਾਉਣੇ ਜਿਹੜੇ ਪਕਾ ਦਿੰਦੇ
ਹਾਂ ਹਾਂ
ਨਹੀਂ ਨਹੀਂ, ਐ ਥੋੜਾ ਪਕਾਉਣੀ, ਜਦ ਇੰਨੇ ਸਬਰ ਕਰਦਾ ਪੰਜ ਚਾਰ ਦਿਨ ਹੋਰ।
ਹੈ। ਉਹ ਰਾਸਤੇ ਜੋਗੀ ਦੇ ਪਕਾਉਣੇ ਸੀਗੇ, ਸਾਰੀ ਪਕਾਉਣੀ ਹੈ।
ਹਾਂ,
ਆਹ ਮੋਟਰ ਚੱਲਦੀ ਕਿ ਤੇਰੀ ਟੁੱਟੀ ਹੈ?
ਨਾ ਨਾ, ਇਹ ਤਾਂ ਹਾਲੀ ਵੀ
ਇਹਦੇ ਚ ਲਿਆ
ਪਾਵਾਂ ਸਰ ਪਾਣੀ ਦੇ ਕਿੰਨਾ ਠੰਡਾ ਹੈ ਟੈਂਕੀ ਦਾ, ਇਹਦਾ ਫਰਕ ਆ ਬਾਈ।
ਹੂੰ
ਇਹ ਅੰਦਰ ਦੇ ਇਸ ਟਾਈਮ ਕੱਢਣੀ, ਇਸ ਟਾਈਮ ਲਾਉਣੀ।
ਕਾਲੇ ਸੂਈ ਵੀ ਸੁਣਾ ਨਾ,
ਮੇਰੇ ਸੂਈ ਵੀ ਹੈ, ਇਹ ਸੇਲ ਪਰ ਹੈ, ਇਹ ਸੇਲ ਪਰ।
ਇਹ ਤਾਂ ਵੇਚਣੀ ਸੀ।
ਇਹ ਭਾਈ ਵੇਚਣੀ ਆ,
ਕਿਆ ਰੇਟ ਰੂਟ ਇਹਦਾ?
ਵੀਰੇ ਰੇਟ ਤਾਂ ਹੈਗਾ ਪਚਵੰਜਾ ਹਜ਼ਾਰ ਰੁਪਇਆ।
ਇਹ ਟਾਈਮ ਲਾਉਣਾ ਹਜੇ।
ਨਹੀਂ, ਰੇਟ ਹੈਗਾ ਪਚਵੰਜਾ ਹਜ਼ਾਰ ਤੱਕ ਛੱਡਣੀ ਹੈ।
ਰੇਟ ਤਾਂ ਸੱਤ ਪੁਆਇੰਟ ਕਰ ਲੈ।
ਉਹ ਤੂੰ ਗੱਲ ਸਿੱਧੀ ਕਰ ਬੈਠ ਕੇ ਮਾੜਾ ਸ਼ਾਮ ਜਾ ਜਾ। ਨਾ ਨਾ ਠੀਕ ਹੈ ਫਿਰ ਕਰ ਲੈਂਦੇ ਸਭ।
ਹਾਲੇ ਕੁੱਕੜੀਆਂ ਖਾ ਲੈ ਯਾਰ, ਤੇਰੇ ਬਾਅਦ ਤੇ ਕੁੱਕੜੀਆਂ ਲਿਆ ਜੀ ਗਰਮੀ ਚ ਭੁੰਨ ਕੇ।
ਟਾਈਮ ਸੂਏ ਦੂਏ ਇੱਕ ਪਹਿਲੇ ਕਿੰਨਾ ਦੁੱਧ ਹੈ?
ਪਹਿਲੇ ਸੂਏ ਸੂਏ ਛੇ ਦਿਨ ਹੋਏ ਨੇ, ਸੱਤ।
ਅੱਛਾ, ਬੋੜੀ ਹਟ ਗਈ ਬਣਨੇ ਤੇ।
ਮੋਦੀ ਹਟ ਗਈ, ਮੋਦੀ ਹਟ ਗਈ। ਢਾਈ ਪੌਣੇ ਤਿੰਨ ਕਿਲੋ ਚੋਂਦਾ ਹੁੰਦਾ, ਡੇਢ ਥਾਂ ਕੱਟਣ ਤੋਂ।
ਡੇਢ ਕੱਟੇ ਜੋ ਆਪਣਾ ਪੌਣੇ,
ਅੱਛਾ, ਨਾਲ ਕੱਟਾ ਭਾਈ।
ਢਾਈ ਪੌਣੇ ਤਿੰਨ ਕਿਲੋ ਦੁੱਧ ਚ, ਚਾਰ ਸਾਢੇ ਚਾਰ ਕਿਲੋ, ਚਾਰ ਕਿਲੋ ਦੁੱਧ ਹੈਗਾ।
ਅੱਛਾ ਤਿੰਨ ਤਿੰਨ ਚਾਰ ਕਿਲੋ ਹੈ ਇੱਕ ਟਾਈਮ ਦਾ ਤੇ ਦੋ ਟਾਈਮ ਦਾ ਅੱਠ ਕਿਲੋ ਹੋ ਗਈ।
ਹਾਂ, ਇੱਕ ਟਾਈਮ ਦਾ ਤੇਰੇ ਸਾਹਮਣੇ ਚੋ ਦੂੰਗਾ।
ਆਹੋ ਤਾਂ ਮੈਂ ਤੂੰ ਮੇਰੇ ਕਿਹਾ ਹੱਸਣਾ, ਮੈਂ ਤੈਨੂੰ ਤਾਂ ਹੀ ਬੋਲਦਾ, ਤੂੰ ਸਹੀ ਨਹੀਂ ਨਾ ਗੱਲ ਦੱਸਦਾ।
ਨਹੀਂ, ਮੈਨੂੰ ਮੈਂ ਤੈਨੂੰ ਗੱਲ ਦੱਸਦਾ, ਤੇਜ ਬਾਈ ਕਈ ਦਿਨਾਂ ਦਾ ਆ ਰਿਹਾ, ਪਰਸੋਂ ਦਾ ਚਵਾਉਣੀ ਹੈ, ਕਹਿੰਦਾ ਮੈਂ ਚੋਲਾ ਤੇਜ
ਹਾਂ ਅੱਛਾ, ਕਿਹੜਾ ਤੇਜ ਬਾਈ?
ਜੱਗੂ ਰਹੀ।
ਜੱਗੂ ਦਾ।
ਅੱਛਾ,
ਠੀਕ ਹੈ, ਉਹਨੇ ਦੋ ਤਿੰਨ ਦੇਖਿਆ ਵੀ ਵੀ ਹੈਗੀਆਂ, ਕਹਿੰਦਾ ਇਹ ਵੀ ਚੋਣੀ ਆ, ਮੈਂ ਆ ਜੀ ਭਾਈ।
ਹੂੰ।
ਠੀਕ ਹੈ, ਅੱਜ ਉਹਨੇ ਕਿਹਾ ਵਾ ਦੇਖਦੇ ਆ ਜੇ ਆ ਗਿਆ, ਨਹੀਂ ਤੇ ਮੈਂ ਤਾਂ ਟਾਈਮ ਉਹ ਕੱਲ ਵੀ ਲੇਟ ਹੋ ਗਿਆ, ਕੱਲ ਹੋ ਗਿਆ।
ਹੁਣ ਉਹਨਾਂ ਆਉਣ ਜਾਣ ਨਹੀਂ, ਮੈਨੂੰ ਚੋਕੇ ਦਿਖਾ ਦੇ ਫਿਰ, ਮੈਨੂੰ ਦਿਖਾ ਦੇ ਚੋਕੇ।
ਹੁਣ ਛੱਡ ਲਾ ਤੂੰ ਚੋਲਾ ਜੇ ਤੈਨੂੰ ਆਉਂਦੀ।
ਨਾ ਮੈਂ ਨਹੀਂ, ਮੈਨੂੰ ਤਾਂ ਆਉਂਦੀ ਨਹੀਂ ਚੋਣੀ, ਜੇ ਮੈਂ ਸਿੱਖ ਗਿਆ ਫਿਰ ਤਾਂ ਕੰਮ ਖਰਾਬ ਹੈ।
ਹਾਂ,
ਬਾਹਰ ਤਾਂ ਹੀ ਲੈਣੀ।
ਆ ਆ ਪੰਗੇ ਜਿਹੜਾ ਇਹਦੇ ਵਾਲੇ ਟੈਨਸ਼ਨ।
ਆਹ ਪੰਗੇ ਪੱਕੇ ਪੰਗੇ ਬਾਈ ਇਹ,
ਹਾਂ, ਜਿਹੜਾ ਮੈਂ ਅਸਾਂ ਚਾਉਣਾ ਸਿੱਖ ਗਿਆ ਨਾ, ਆਹ ਕੰਮ ਹੈ ਫਿਰ ਉਹਨੂੰ
ਹਾਂ।
ਆਹ ਪੰਗੇ ਆ,
ਹੂੰ
ਸਮਝ।
ਪੱਕੀ ਗੱਲ ਹੈ, ਗੱਲ ਭਾਈ।
ਅਸੀਂ ਕਾਹਦੇ ਚਾਹੁੰਦੇ ਕਿ ਇੱਕ ਰੱਖਣੀ ਆ, ਉਹ ਵੀ ਨਹੀਂ ਚੋਣੀ ਹੈਗੀ।
ਹਾਂ, ਨਾ ਨਾ ਨਾ, ਇਹ ਗੱਲ ਪੱਕੀ ਹੈ।
ਹਾਂ, ਫਿਰ ਨਾਲੇ ਕੱਖ ਭਾ ਨਾਲੇ ਚੋ,
ਹਾਂ, ਇਹ ਗੱਲ ਪੱਕੀ ਹੈ।
ਪਤਾ ਨਾ ਸਾਨੂੰ ਪਤਾ ਨੱਥੇ ਆਉਂਦਾ ਤੂੰ ਮੈਸਾਂ ਚੋਣੀਆਂ, ਸਾਨੂੰ ਆ ਥੋੜੀ ਮੈਸ ਚੋਣੀ ਆ,
ਹਾਂ, ਉਰੇ ਤਾਂ ਸਭ ਕੁ ਆਪ ਕਰਨਾ ਨਾ,
ਹੂੰ।
ਸਾਨੂੰ ਕੱਖਾਂ ਦਾ ਕਮਾ ਦਾ।
ਉਹਦੇ ਕੱਖ ਵੀ ਪਾਉਣੇ ਬਾਈ, ਸਭ ਕੁਝ ਦੇਖਣਾ ਪੈਂਦਾ।
ਹਾਂ, ਇਹ ਤਾਂ ਹੈ।
ਠੀਕ ਹੈ ਨਾ, ਤਾਂ ਹੀ ਹੁਣ ਕੱਢਣੀ ਆ ਬਾਈ।
ਤੂੰ ਕੁੱਕੜੀ ਖਾ ਯਾਰ।
ਤੂੰ ਐਂ ਕਰ ਫਿਰ ਹੁਣ ਡੇਢ ਸਾਨੂੰ ਨੂੰ ਜਗਾ ਕੇ ਨਾ ਮੈਨੂੰ ਢਾਈ ਕਿਲੋ ਦੁੱਧ ਚੋ ਕੇ ਦਿਖਾ ਦੇ, ਫਿਰ ਲਿਆ ਸੌਦਾ ਕਰ ਲਈਆਂ।
ਤਹੀਂ ਲੈਣੀ ਮਾਸੜ?
ਹੋਰ ਕਿਆ, ਸੌਦਾ ਤਾਂ ਹੋਇਆ ਬਈ ਹੈ, ਗੱਲ
ਬਸ।
ਇਹਨੂੰ ਦੱਸਦਾ
ਤਾਂ ਕੁਛ ਨਹੀਂ ਬਹੁਤਾ ਉੱਤੇ ਨਹੀਂ ਬੋਲੇ, ਥੋੜੇ ਜਿਹੇ ਦਿੱਤੇ ਪੈਸੇ ਨਾ ਉੱਪਰ ਰੱਖੇ ਆ।
ਹਾਂ
ਤੈਨੂੰ ਸਿੱਧੀ ਗੱਲ ਮੈਂ ਦੱਸਦਾ ਤੈਨੂੰ, ਸੁਣੇ ਤੇ ਪਹਿਲਾਂ ਇਹਦਾ,
ਹਾਂ
ਉਹ ਯਾਰ ਤੂੰ ਛੱਡ, ਉਹ ਪਿਛਲਾ ਕਿੱਲਾ ਛੱਡ ਦੇ।
ਮੇਰੀ ਗੱਲ ਤਾਂ ਸੁਣ ਲੈ, ਅਠਵੰਜਾ, ਮੇਰੀ ਗੱਲ ਤਾਂ ਸੁਣ, ਅਠਵੰਜਾ ਹਜ਼ਾਰ ਰੁਪਏ ਦੇ ਰਹੇ ਤੇ ਮੈਨੂੰ ਐਂ ਤਾਂ ਵੀ ਹੈ ਇੰਨਾ ਘੱਟ, ਠੀਕ ਹੈ,
ਹਾਂ ਅੱਛਾ, ਹੂੰ ਗਾਰੀਆਂ ਦੁੱਧ।
ਹਾਂ।
ਵੀ ਚੈਨ ਦਾ ਹੋਇਆ।
ਹੂੰ
ਫੇਰ ਸੂਏ ਤੇ ਤੈਨੂੰ ਪਤਾ ਡੰਗਰ ਥੋੜਾ ਲਿੱਸਾ ਹੋ ਜਾਂਦਾ, ਫਿਰ ਲਿਓਟੀ ਵੀ ਹੁਣ ਕੱਟਾ ਵੀ ਚੁੰਗਦਾ ਵੀ ਗਿਆ, ਲਿਓਟੀ ਵੀ ਜਦ ਐਨ ਪੂਰੇ ਉਹ ਤੇ।
ਹੂੰ ਹੂੰ ਹੂੰ।
ਚਲ ਹੁਣ ਤਾਂ ਫੇਰ ਹਾਲੇ ਮੈਂ ਇਹਨੂੰ ਕਾੜਾ ਵੀ ਨਹੀਂ ਪਾਇਆ, ਹੋਰ ਦੱਸ।
ਕਾੜਾ ਹੈ ਗਰਮੀ ਚ ਜੇਗਾ ਪਾਉਣਾ, ਰੁਕ ਜਾ ਹਜੇ।
ਕਹਿੰਦਾ ਇਹ ਗਰਮੀ ਚ ਕਾੜਾ ਨਾ ਪਾਓ। ਠੀਕ ਆ, ਤੇ ਹੁਣ ਦਲੀਆ ਕਰਾ ਕੇ ਲਿਆ ਵਾ, ਦਲੀਆ ਗੇਰਨਾ ਇਹਨੂੰ ਥੋੜਾ ਥੋੜਾ ਪਾਈ ਕਰੂੰਗਾ, ਭਿਉਂ ਕੇ ਉਹ ਵੀ ਰਿੰਨ ਕੇ ਨਹੀਂ, ਭਿਉਂ ਕੇ ਕਹਿੰਦੇ ਪਾਓ ਥੋੜਾ ਜਿਹਾ।
ਹੂੰ। ਅੱਛਾ, ਮਾਸੜ ਦੇਖ ਲਾ।
ਇਹ ਨਾ ਸਲਾਹ ਨਹੀਂ ਕੋਈ ਨੁਕਸ ਤਾਂ ਨਹੀਂ ਹੈਗਾ, ਨੁਕਸ ਤਾਂ ਨਹੀਂ ਹੈਗਾ।
ਲਾ ਗਿਆ ਜਾ ਬਹਿ ਜਾ,
ਆ ਮੈਂ ਕਿਹਾ ਨੁਕਸ ਕਰਕੇ ਵੀ ਕਹਿੰਦਾ ਹੋਵੇ ਪਿੰਡ ਦੀ ਲੈਣੀ।
ਜਾ ਬਹਿ ਜਾ।
ਉਹ ਯਾਰ ਜਦ ਮੈਨੂੰ ਚੋਣੀ ਆਉਂਦੀ ਮੈਂ ਤਾਂ ਬਹਿ ਜਾਣਾ ਤਾ, ਮੈਂ ਤਾਂ ਤੇਰਾ ਢਾਈ ਹਜ਼ਾਰ ਹੁਣ ਜੋਕ ਦੇਣਾ ਕਿਆ
ਇਹ ਦਸ ਮਿੰਟ ਦੇ ਦੇ ਮੈਨੂੰ, ਫੀਡ ਪਾ ਦੇਣਾ, ਚੋਦ ਨਹੀਂ ਹੁਣ ਤੇਰੇ ਸਾਹਮਣੇ।
ਚੋਦੇ ਦਿਖਾ ਦੇ ਚੋਕੇ।
ਹਾਂ, ਲੈ ਆ ਭਾਈ।
ਹੂੰ, ਇਹ ਕੋਈ ਉਹ ਨਹੀਂ ਹੈਗਾ,
ਹਾਂ,
ਹੂੰ।
ਪੱਕੀਆਂ ਯਾਰ।
ਕਿੱਥੇ ਪੱਕੀਆਂ? ਤੂੰ ਚਾਕੀ ਕੱਚੀ ਆ ਥੋੜੀ, ਉਹ ਤਾਂ ਪੱਕੀ ਆ।
ਕੱਚੀ ਜੀ ਲੈ ਆਇਆ ਤੂੰ।
ਤਿੰਨ ਆ ਤੇਰੀਆਂ ਪੱਕੀਆਂ ਪੱਕੀ ਜਾ ਕੇ ਖਾ ਲੈ।
ਧੁੱਪਾਂ 'ਚ ਰੱਖ ਦੇ, ਭੁੰਨ ਹੋ ਜਾਣੀ ਆ।
ਹਾਂ
ਇਹਦੀ ਤੇ
ਲੈ,
ਹੁਣ ਤੂੰ ਦੱਸ ਦੇ, ਪੰਚਾਇਤ ਕਰਾ ਸਾਡੇ ਫਿਰ।
ਖੇਤ ਵਿੱਚ ਲੱਗੀਆਂ ਹੋਈਆਂ ਇਹ।
ਹਾਂ ਹਾਂ, ਵੀਹ ਰੁਪਏ ਵਾਲੀ ਸਵਾਦ ਲੱਗਦੀ ਉਹਨੂੰ ਤਾਂ।
ਹੂੰ ਹੋਰ ਕਦੇ
ਇਹ ਮੋਟਰ ਪਾ ਭੁੰਨੀ ਵੀ ਆ।
ਹਾਂ
ਮੋਟਰ ਪਰ ਉਹਦੇ ਬੈਠੇ ਸੀ।
ਹੂੰ,
ਨਾ ਹੁਣ ਪਸੰਦ ਨਹੀਂ ਆਈ
ਯਾਰ। ਮੰਗੂ ਨੇ ਭਰਤੀ ਸਾਰੇ ਮੀਂਹ ਤੇ ਪਹਿਲਾਂ ਚੜੀ
ਹੂੰ
ਅੱਛਾ,
ਮੋਟਰ ਛੱਡ ਕੇ।
ਹੂੰ
ਮੰਗੂ ਤੇਰੀ ਗੱਲ ਹੁਣ।
ਨਹੀਂ ਭੀਮੇ ਬਾਈ ਕੋਲ ਨਾਲ ਖੇਤ ਲੱਗਦਾ, ਉਹਨੇ ਸਾਰਾ ਵੜ ਇੰਨਾਂ ਨੇ ਗੋਡੇ ਗੋਡੇ ਪਾਣੀ ਕਰ ਦਿਆ, ਫਿਰ
ਅੱਛਾ ਅੱਛਾ, ਹਾਂ
ਅੱਛਾ ਹੂੰ
ਮੀਂਹ ਪੈ ਗਿਆ, ਸਾਲੀ ਵੱਢਣੀ ਇੰਨੀ ਕੋਈ ਵੀ ਗੱਲ ਛੱਡ
ਹੁਣ ਤੇਰੇ ਕੋਲ ਭਈਆ ਹੈ ਨਹੀਂ ਕੋਈ?
ਨਾ।
ਆ ਕੌਣ ਵੱਢ ਕੇ ਲਿਆ?
ਕਿੰਨਾ ਹੈਗਾ ਤੂੰ
ਉਹ ਹਾਂ ਹੈਗਾ ਚੀਨਾ ਹੈਗਾ ਤੇਰੇ ਕੋਲ, ਹੈਗਾ ਹੈਗਾ ਚੀਨਾ ਭਾਈ ਹੈਗਾ।
ਚੀਨਾ ਹੈਗਾ ਇਹਦੇ ਕੋਲ।
ਕਿੰਨਾ ਵੀ ਹੋਣਾ ਆ ਹੁਣ ਦਸ ਪੰਦਰਾਂ ਦਿਨ ਤੱਕ ਇਕੱਲੇ ਨਹੀਂ ਕੱਟੇ।
ਹੁਣ ਕਿੱਥੇ ਆ ਉਹ?
ਹੁਣ ਗਏ ਭਈਆਂ ਦੇ ਚਾਰ ਦੋ ਭਈਏ ਲੱਗੇ ਹੋਏ ਮੰਡ ਦੇ।
ਠੀਕ।
ਕਾਕੜ ਦੇ ਜੀ ਨਿਸਰੇ ਤੇਰੀ ਸਾਰੀ।
ਹੂੰ ਨਾ ਇੱਧਰ ਨਿਸਰੇ
ਹਾਂ ਅੱਛਾ।
ਪ੍ਰਧਾਨ ਜੀ ਵਾਲੀ ਛੱਬੀ ਚਾਰ ਸੌ ਅਠਾਹਠ ਵੀ ਨਿਕਲਣੇ ਨੂੰ ਆ ਰਹੀ ਹੈ, ਪ੍ਰਧਾਨ ਵਾਲੀ ਛੱਬੀ।
ਹੂੰ ਹੂੰ ਮੇਰੀ ਤਾਂ ਆਪ ਨਿਸਰੇ ਤੈਨੂੰ ਹੁਣ ਦਿਨ ਦਿਨ ਮਾਸੜ ਐਕਸੈਪਟ ਨਹੀਂ ਕਰਦਾ
ਹਾਂ ਫੇਰ ਭਈਆ ਦੇਖੋ ਇੱਧਰ ਵੀ ਕੋਈ ਯਾਰ ਤਾਂ ਰਿਪੇਅਰ ਹੋ
ਭਈਆ। ਤੈਨੂੰ ਕਰਿਆ ਤਾਂ ਹੈਗਾ ਤਾਂ ਇੱਕ ਵਾਰ ਫੋਨ ਮੈਂ, ਜਾਂ ਤੂੰ ਕਹਿੰਦਾ ਹੈਗਾ ਮੇਰੇ ਕੋਲ।
ਹੁਣ ਭਈਆ ਕਹਾਂ ਵਾਸਤੇ
ਆਹੀ ਸੰਭੂ ਹੁਣ ਤਾਂ ਇੱਧਰ ਰਿਪੇਅਰ ਕਰੂੰਗੇ।
ਭਈਆ ਨੇ ਇਤਨਾ ਨਹੀਂ ਬੈਠਣਾ ਯਾਰ।
ਹਾਂ ਉਹ ਲੈ ਲਾ।
ਬਿਮਾਰ ਨਹੀਂ ਹੈਗਾ ਯਾਰ,
ਬਿਮਾਰ ਹੁਣ ਬੁਖਾਰ ਤਾਂ ਕਿਸੇ ਨੂੰ ਵੀ ਚੜ ਸਕਦਾ।
ਯਾਰ ਬਿਮਾਰ ਆ ਬੁਖਾਰ ਦਾ ਠੀਕ ਹੋਇਆ, ਅੱਜ ਠੀਕ ਲੱਗਦਾ ਮੈਨੂੰ ਉਹ।
ਹਾਂ ਬੁਖਾਰ ਤਾਂ ਹੁਣ ਮੈਨੂੰ ਵੀ ਚੜ ਸਕਦਾ, ਮਤਲਬ ਥੋੜੀ ਹੈ ਵੀ ਬਿਮਾਰ ਆ।
ਹੁਣ ਗੱਲ ਕਰ ਪਰਸੋਂ ਤੱਕ ਠੀਕ ਹੋ ਜਾਣਾ ਉਹਦਾ।
ਉਹਨੂੰ ਉਰੀ ਰੱਖ ਲੈਂਦਾ ਯਾਰ, ਕੱਲਾ ਹੀ ਆਓ ਪੁੱਛਦਾ ਹੁਣ।
ਹੂੰ ਪੁੱਛ ਲੈ ਨਿਤਰਾ ਗੱਲ ਕਰ ਲੈ।
ਇਹੀ ਮੈਨੂੰ ਸਿਆਲ ਚ ਕਹਿੰਦਾ ਜਦ ਆਇਆ ਤਾਂ ਇਹ ਨਾ ਗੰਨੇ ਵਾਲੀ ਪਾਰਟੀ ਚੋਂ ਕੱਢਤਾ ਤਾ ਮੈਨੂੰ, ਕਹਿੰਦਾ ਕਿਤੇ ਲਵਾ ਦੇ।
ਹੂੰ
ਜਦ ਫਿਰ ਨੇਤਰਾਂ ਦਾ ਕੰਮ ਚੱਲਦਾ ਤਾਂ ਉੱਥੇ ਸ਼ੈੱਡ ਦਾ ਉਹਦਾ, ਬਾਬਾ ਉੱਥੇ ਹੀ ਫਸ ਗਿਆ।
ਪੁੱਛੇ ਜੇ ਵੀ ਗਿਆ।
ਹਾਂ ਉਹ ਇੱਥੇ ਹੀ ਪਿਆ ਹੁੰਦਾ ਸ਼ਾਮ ਨੂੰ, ਹੁਣ ਵੀ ਉੱਥੇ ਹੀ
ਉਹ ਅਸੀਂ ਤਾਂ ਉੱਥੇ ਜਾਣਾ, ਉੱਥੇ ਹੀ ਪਏ ਨਿਤਰਾ ਹੁਣ ਵੀ
ਹਾਂ
ਪਿਆ।
ਇੱਧਰ ਹੀ ਗਏ ਤੇਰੇ ਕਹਿੰਦੇ ਉਹ।
ਉਹ ਕਹਿੰਦਾ ਦੇਸ਼ ਨੂੰ ਜਾਣਾ, ਮੈਂ ਗੱਲ ਕਰਦਾ ਸੁਣਦਾ।
ਉਹ ਕਾ ਗਿਆ ਦੇਸ਼ ਵਾਲਾ ਤਾਂ ਗਿਆ ਇੱਕ ਦਿਨ, ਇਹਦਾ ਹੁਣ ਆਇਆ।
ਉਹਦਾ ਹੁਣ ਆਇਆ, ਇਹਨਾਂ ਨੂੰ ਦਸ ਦਿਨ ਵੀ ਨਹੀਂ ਹੋਏ, ਉਹ ਤਾਂ ਗਿਆ, ਇਹ ਹੋਰ ਆਇਆ ਇਹ ਤਾਂ।
ਅੱਛਾ ਇਹ ਹੋਰ ਹੈ,
ਹਾਂ
ਜਿੱਦਣ ਉਹ ਗਿਆ ਉਦਣ ਹੀ ਆਇਆ।
ਠੀਕ ਹੈ ਫਿਰ ਇਹਨੂੰ ਲਵਾ ਯਾਰ।
ਲਵਾ ਲਾ।
ਲਵਾ ਦਿੰਦੇ ਆ। ਚੱਲ ਦਿਲ ਵੀ ਪੁੱਛ ਲੈਂਦੇ ਫੋਨ ਜਾ ਕੇ।
ਹੂੰ ਚੱਲੀਏ ਫਿਰ।
ਚੱਲ ਚੱਲ ਆ ਜਾ,
ਬਈ ਚੌਣੇ ਚੌਲਾ ਕੋਈ ਨੁਕਸ ਨਹੀਂ ਹੈਗਾ, ਜੇ ਘਰ ਨੂੰ ਰੱਖਣੀ ਹੈ
ਹੂੰ
ਘਰ ਨੂੰ ਰੱਖਣੀ।
ਮੈਂ ਠੀਕ ਆ, ਤੂੰ ਗਾਰੰਟੀ ਲੈਣਾ।
ਇੱਕ ਨੰਬਰ ਚੀਜ਼ ਹੈ, ਗਰੰਟੀ ਹੈ, ਬਾਪਾ ਕਾਹਨੂੰ ਕਹੋ ਕਰਨਾ, ਠੀਕ ਹੈ ਨਾ?
ਹਾਂ ਬਸ ਫਿਰ ਨਹੀਂ ਬੰਦਾ ਹੈ ਜੀ ਜੀ।
ਉਹ ਤੇਰੀ ਹਿੰਮਤ ਹੈ।
ਹੂੰ
ਹਫਤਾ ਮੈਂ ਕਹਿੰਦਾ ਚਲ ਹਫਤਾ ਰੱਖ ਲੈ, ਹਫਤਾ ਹੋ ਗਿਆ ਹੁਣ, ਹਫਤਾ ਹੋਇਆ ਨਹੀਂ ਯਾਰ ਮੈਨੂੰ ਲੱਗਦਾ ਇੰਨੇ ਚ ਇੰਨੇ ਦੁੱਧ ਭਰਾ ਗਈ ਇਹ।
ਹੂੰ
ਚੱਲ ਉਹਦਾ ਵੀਡੀਓ ਦੱਸ ਦੇਣ ਵੀ ਕਿੱਦਾਂ ਸੂਈ ਆ।
ਹਾਂ ਮੇਰੀ ਵੀਡੀਓ ਦੇਖ ਲਈ।
ਲੈ ਹੁਣ ਤੇਰੀ ਵੀਡੀਓ ਦੇ ਕਲਿੱਪ ਚੱਕਣੇ ਪੈਣੇ।
ਹੁਣ ਤਾਂ ਸਬੂਤ ਪਏ ਆ।
ਹਾਂ
ਇਹ ਮਾਥੜ ਹੋਰ ਵੀ ਕਰਦਾ ਏ, ਇਹ ਦੂਏ ਦੂਏ ਤੀਏ ਦਿਨ ਵੀਡੀਓ ਪਾਉਂਦਾ।
ਹੂੰ
ਨਾ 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 ਇਹ ਜਿੱਦਣ ਸੂਈ ਉਦਣ ਹੀ ਪਈ ਆ, ਆ ਹੁਣ ਨਹੀਂ ਉਹ ਕਰਨਾ।
ਅੱਛਾ
ਹੂੰ
ਜੇ ਜੇ ਜ਼ਿਆਦਾ ਵੀਡੀਓ ਚੱਕਰ ਪਈ ਤਾਂ ਕੈਮਰੇ ਖੋਲ ਨੂੰ ਹੋ ਕਿਆ ਕਰਨਾ।
ਠੀਕ ਆ। ਹਾਂ
ਕੈਮਰਾ ਤਾਂ ਉਦੋਂ ਦੀ ਸੇਵ ਕਰੀ ਹੋਣੀ ਆ।
ਕਾ ਖੜ ਜਾ, ਲੱਗ ਗਿਆ ਸਰਚ ਵੱਜਣ।
ਹਾਂ ਦੇਖ ਲੈ ਮੂੰਹ ਕਰ
ਮੈਂ ਤੈਨੂੰ ਦੱਸਦਾ, ਜਿੱਦਾਂ ਮੀਂਹ ਪਿਆ ਮੀਂਹ ਪਿਆ ਤੀਏ ਦਿਨ, ਜਿੱਦਣ ਮੈਂ ਫਿਰ ਦੋ ਦਿਨ ਅੰਦਰੇ ਬੰਨੀ ਰੱਖੀ, ਬੱਦਲ ਹੋਇਆ, ਮੈਂ ਕਿਆ ਪਤਾ ਹੁੰਦਾ ਮੀਂਹ ਆਈ ਜਾਂਦਾ ਹੁਣ, ਮੈਂ ਅੰਦਰੇ ਬੰਨੀ ਰੱਖੀ, ਮੀਂਹ ਤੀਏ ਦਿਨ ਪਿਆ।
ਹੂੰ
ਹੁਣ ਤੂੰ ਐਂ ਦੱਸ ਤਿੰਨ ਦਿਨ ਹੋ ਗਏ ਪਏ ਨੂੰ, ਪਰਸੋਂ ਪਿਆ ਤਾਂ।
ਹੂੰ ਸਭ ਤਾਂ ਹੋ ਗਿਆ।
ਹੂੰ ਸੱਤ ਦਿਨ ਹਫ਼ਤਾ ਹੋ ਗਿਆ।
ਹੂੰ ਨਹੀਂ ਚੱਕਰ ਨਹੀਂ, ਬੋਲੀ ਬੋਲੀ ਦੀ ਗੱਲ ਸੁਣ ਲੈ, ਤੈਨੂੰ ਐਵੇਂ ਮੈਂ ਉਹ ਕਰਾਂ
ਬੌਲੀ ਗੱਲੇ ਖਾਈ ਗਿਆ।
ਹਾਂ
ਇਹਦੀ ਬੋਲੀ ਬਣੀ ਚਾਰ ਦਿਨ।
ਹੂੰ।
ਹੁਣ ਤੈਨੂੰ ਪਹਿਲਾਂ ਤਾਂ ਬਾਈ ਮੈਂ ਜਿੱਦਣ ਦੋ ਤਿੰਨ ਡੰਗ ਦਾ ਕੱਟੇ ਨੂੰ ਝੰਗਾਇਆ।
ਅੱਛਾ।
ਇਹ ਕਰਤਾ ਹੈ।
ਕੱਟਾ ਹੈ।
ਕੱਟਾ ਉਹ ਬੈਠਾ।
ਚੌਥੇ ਡੰਗ ਇਹਦਾ ਅੱਧਾ ਕਿਲੋ ਦੁੱਧ ਚੋਇਆ।
ਹੂੰ।
ਉਹ ਵੀ ਉਹਦੇ ਕੱਟੇ ਤੇ ਬਚਾਇਆ ਥੋੜਾ ਜਿਹਾ ਵੀ ਯਾਰ ਇੰਨਾ ਕੁ ਸਾਨੂੰ ਵੀ ਦੇਖ ਲੈਣ ਦੇ ਵੀ ਠੀਕ ਹੋ ਗਿਆ ਕਿ ਨਹੀਂ।
ਹੂੰ। ਹੂੰ। ਹੂੰ।
ਉਹਦੇ ਬਾਅਦ ਫਿਰ ਜਾ ਕੇ ਥੋੜਾ ਥੋੜਾ ਵਾਧਾ ਵਾਧਾ ਫਿਰ ਕਿਲੋ ਇੱਕ ਟਾਈਮ ਪਰ ਆ ਗਈ।
ਹੂੰ।
ਉਹ ਘਰੇ ਰੱਖਿਆ, ਕਿਲੋ ਦੂਏ ਟਾਈਮ ਦਾ ਘਰੇ ਰੱਖਿਆ, ਫਿਰ ਪਨੀਰ ਪਾੜਿਆ।
ਹੂੰ।
ਠੀਕ ਆ, ਫਿਰ ਪਨੀਰ ਮੈਂ
ਤਾਂ ਹੀ ਫਰਕ ਹੈ ਸਰੀਰ ਦਾ, ਇੰਨੀ
ਹਾਂ।
ਹਾਂ ਹੈ।
ਕਰਦਾ ਵਾ।
ਇਹ ਬੰਦੇ ਦੇ ਦਰਸ਼ਨੇ ਮਾ ਮਾਸੜ ਮਹਿੰਗੀ ਹੋ ਗਈ।
ਨਹੀਂ,
ਯਾ ਕੰਮ ਦੇ ਤੇ ਹੁਣ ਤੀਏ ਬਾਅਦ ਲੱਗਿਆ ਵਾ।
ਮੈਂ ਸਾਢੇ ਤਿੰਨ ਪੌਣੇ ਪੌਣੇ ਚਾਰ ਵਜੇ ਲੱਗਿਆ, ਚਾਰ ਵਜੇ ਲੱਗਿਆ ਤਾਂ ਤਿੰਨ ਪੰਜ ਵਜ ਗਏ।
ਹੂੰ। ਹਾਂ, ਪੰਜ ਵੱਜ ਗਏ, ਪੌਣੇ ਪੰਜ।
ਬਸ ਹੁਣ ਮੈਂ ਧੋ ਕੇ ਬਸ ਟੋਕਰਾ ਟੁਕੜਾ ਪਾਣਾ।
ਤੇ ਹੁਣ ਬਹਿ ਜਾਣਾ। ਹੂੰ। ਹਾਂ।
ਬਸ ਨੇ ਮੂੰਹ ਨਹੀਂ ਰਿਹਾ ਫਿਰ ਸ਼ਾਮ ਨੂੰ ਕਿਤੇ ਨਿਕਲਣ ਨੂੰ, ਜੇ ਫਿਰ ਗਰਮੀ ਆਈ ਵੀ ਹੁੰਦੀ ਆ ਫਿਰ ਨਾ ਫਿਰ ਜੀ ਨਹੀਂ ਕਰਦਾ, ਫਿਰ ਤਾਂ ਕੱਪੜੇ ਪਾਉਣ ਨੂੰ ਵੀ ਜੀ ਨਹੀਂ ਕਰਦਾ ਹੈਗਾ ਯਾਰ, ਜਿਵੇਂ ਬਸ ਆਪਣਾ ਬੈਜੀ ਦਾ ਅੰਦਰ।
ਨਾ ਧੋ ਕੇ ਮਤਲਬ ਪੈਣੇ ਦੀ ਕਰਦਾ। ਹੂੰ। ਨਾ ਹੁਣ ਤੇਰਾ ਟ੍ਰਾਂਸਫਾਰਮਰ ਸੈੱਟ ਚੱਲਦਾ ਉਹ?
ਹਾਂ,
ਹੁਣ ਤਾਂ ਨਹੀਂ ਕਰਦਾ ਕੁਝ, ਦੇਖ ਲੈ।
ਨਾ ਚੱਲ ਉਹੀ ਪ੍ਰੋਬਲਮ ਹੁੰਦੀ।
ਹਾਂ।
ਚੱਲ।
ਚੱਲ ਹੂੰ ਚੱਲ ਚੱਲੀਏ ਮੈਂ ਮਾਰ।
ਹੋ ਜਾਂਦਾ ਕੰਮ ਕਿਆ ਚੱਲ ਆ ਜੀ।